ਅੱਜ ਦਿਨ ਐਤਵਾਰ ਦਾ ਤੇ ਬਹੁਤ ਸਾਰੇ ਘਰਾਂ ਦੇ ਅੰਦਰ ਅਖਬਾਰ ਸਵੇਰ ਸਵੇਰ ਨਹੀਂ ਪਹੁੰਚਿਆ, ਕਿਉਂਕਿ ਆਮ ਆਦਮੀ ਸਰਕਾਰ ਨੇ ਉਹਨਾਂ ਅਖਬਾਰਾਂ ਨੂੰ ਪੁਲਿਸ ਅਧਿਕਾਰੀਆਂ ਦੀ ਮਦਦ ਲੈ ਕੇ ਰਾਹਾਂ ਦੇ ਵਿੱਚ ਹੀ ਉਤਾਰ ਦਿੱਤਾ ਹੈ, ਕਿਉਂਕਿ ਉਹ ਗੱਡੀਆਂ ਪੰਜਾਬ ਦੇ ਅੰਦਰ ਪਹੁੰਚੀਆਂ ਹੀ ਨਹੀਂ ਜਿੱਥੋਂ ਅਖਬਾਰ ਬਣ ਕੇ ਲੋਕਾਂ ਦੇ ਘਰਾਂ ਦੇ ਵਿੱਚ ਡਿਲੀਵਰ ਹੋਣੇ ਸੀ। ਉਸ ਦੀ ਸਭ ਤੋਂ ਵੱਡੀ ਵਜ੍ਹਾ ਨਿਕਲ ਕੇ ਇਹ ਆ ਰਹੀ ਹੈ ਕਿ ਕਿਉਂਕਿ ਆਮ ਆਦਮੀ ਸਰਕਾਰ ਦੇ ਜੋ ਕੇਜਰੀਵਾਲ ਜੀ ਹੈ, ਜੋ ਦਿੱਲੀ ਦੇ ਵਿੱਚੋਂ ਬੈਠ ਕੇ ਪੰਜਾਬ ਸਰਕਾਰ ਨੂੰ ਚਲਾਉਂਦੇ, ਕਿਉਂਕਿ ਪੰਜਾਬ ਸਰਕਾਰ ਖੁਦ ਤਾਂ ਕੋਈ ਕੰਮ ਕਰ ਨਹੀਂ ਰਹੀ। ਤਾਂ ਉਸ ਦੇ ਵਿੱਚ ਕੀ ਹੋਇਆ, ਕੇਜਰੀਵਾਲ ਜੀ ਦੇ ਇੱਕ ਦੋ ਸੈਕਟਰ ਅੰਦਰ ਚੰਡੀਗੜ੍ਹ ਦੇ ਵਿੱਚ ਸ਼ੀਸ਼ ਮਹਿਲ ਆ, ਦੋ ਕਿੱਲਿਆਂ ਦੇ ਵਿੱਚ ਬਹੁਤ ਵੱਡੇ ਲੈਵਲ ਦੀ ਕੋਠੀ ਬਣੀ ਹੋਈ ਆ। ਉਸ ਦੇ ਉੱਤੇ ਸਕੰਜਾ ਕੱਸਿਆ ਹੈ ਕਾਂਗਰਸ ਸਰਕਾਰ ਨੇ ਤੇ ਬੀਜੇਪੀ ਸਰਕਾਰ ਨੇ, ਇਹ ਕਿਹਾ ਜਾਂਦਾ ਹੈ ਸੂਤਰਾਂ ਦੇ ਹਵਾਲੇ ਤੋਂ ਜਾਂ ਫਿਰ ਕਹਿ ਸਕਦੇ ਹੋ ਇੰਟਰਨੈਟ ਦੇ ਮਾਧਿਅਮ ਦੇ ਰਾਹੀਂ। ਪਰ ਉਸ ਜਗ੍ਹਾ ਦੇ ਉੱਤੇ ਭਗਵੰਤ ਮਾਨ ਜੀ ਖੜੇ ਪੈਰ ਹੀ ਔਨ the spot he online ਆ ਜਾਂਦੇ ਆ, ਜਾਂ ਫਿਰ ਕਹਿ ਸਕਦੇ ਆ ਆਨਲਾਈਨ ਕਾਨਫਰੰਸ ਕਰਦੇ, ਜਿਸ ਦੇ ਵਿੱਚ ਉਹ ਕਹਿੰਦੇ ਨਾ ਨਾ ਭਾਈ, ਉਹ ਤਾਂ ਮਹਿਲ ਸੀਐਮ ਦਾ ਏ, ਉਹ ਘਰ ਜਿਹੜਾ ਹੈ ਸੀਐਮ ਸਾਹਿਬ ਦਾ ਹੈ, ਮਤਲਬ ਕਿ ਮੇਰਾ ਘਰ ਹੈ, ਉਹ ਕੇਜਰੀਵਾਲ ਦਾ ਘਰ ਨਹੀਂ ਹੈਗਾ, ਜਾਂ ਫਿਰ ਕੇਜਰੀਵਾਲ ਉੱਥੇ ਆ ਕੇ ਨਹੀਂ ਰਹਿੰਦਾ। ਪਰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਆਮ ਆਦਮੀ ਸਰਕਾਰ ਨੂੰ ਕਿ ਪੰਜਾਬ ਯੂਨੀਵਰਸਿਟੀ ਕੇਂਦਰ ਨੇ ਆਪਦੇ ਹੱਕ ਦੇ ਵਿੱਚ ਕਰ ਲਈ ਆ, ਤੁਸੀਂ ਉਦੋਂ ਕਾਹਤੋਂ ਨਹੀਂ ਆਨਲਾਈਨ ਆਏ? ਇੱਕ ਘਰ ਪਿੱਛੇ, ਇੱਕ ਕੇਜਰੀਵਾਲ ਨੂੰ ਬਚਾਉਣ ਪਿੱਛੇ ਤੁਸੀਂ ਆਨਲਾਈਨ ਆ ਜਾਂਦੇ ਹੋ, WhatsApp ਦੇ ਉੱਤੇ ਜਾਂ ਫਿਰ ਆਨਲਾਈਨ ਇੰਟਰਨੈਟ ਉੱਤੇ ਵੀਡੀਓ ਪਾ ਦਿੰਦੇ ਹੋ, ਪਰ ਕੇਂਦਰ ਨੇ ਪੰਜਾਬ ਯੂਨੀਵਰਸਿਟੀ ਖੋਹ ਲਈ ਆ। ਹੁਣ ਤੁਸੀਂ ਆਪ ਸੋਚ ਕੇ ਦੇਖੋ ਕਿ ਪੰਜਾਬ ਦੇ ਲੋਕਾਂ ਦਾ ਜਾਂ ਪੰਜਾਬ ਦੇ ਆਉਣ ਵਾਲੇ ਸਟੂਡੈਂਟਸ ਦਾ ਭਵਿੱਖ ਭਵਿੱਖ ਆ ਜਿਹੜਾ ਜਾਂ ਆਉਣ ਵਾਲਾ ਫਿਊਚਰ ਕਿਵੇਂ ਦਾ ਹੋਊਗਾ? ਤੁਸੀਂ ਉਸ ਮੁੱਦੇ ਉੱਤੇ ਕਿਉਂ ਨਹੀਂ ਬੋਲ ਰਹੇ? ਤੁਸੀਂ ਵੀ ਪੰਜਾਬ ਦੇ ਲੋਕੋ ਕਦੋਂ ਜਾਗੋਗੇ? ਕਦੋਂ ਤਲਵੇ ਚੜ੍ਹਦੇ ਫਿਰਾਂਗੇ ਆਪਾਂ ਇਹਨਾਂ ਪੋਲੀਟੀਸ਼ੀਅਨ ਲੀਡਰਾਂ ਦੇ? ਇੱਕ ਪਾਸੇ ਕਾਰਾ ਕਰਦੇ, ਦੂਜੇ ਪਾਸੇ ਆਪਾਂ ਭੁੱਲ ਜਾਂਦੇ ਆ, ਦੂਜੇ ਪਾਸੇ ਕਾਰਾ ਕਰਦੇ, ਤੀਜੇ ਪਾਸੇ ਆਪਾਂ ਭੁੱਲ ਜਾਂਦੇ ਆ। ਇਹ ਸਰਕਾਰ ਦੀਆਂ ਸਭ ਚਾਲਾਂ ਹੁੰਦੀਆਂ ਏ, ਇਹ ਸਰਕਾਰ ਸਭ ਗੇਮਾਂ ਖੇਡਦੀ ਹੈ ਪੰਜਾਬ ਦੇ ਲੋਕਾਂ ਦੇ ਨਾਲ। ਤੁਸੀਂ ਕਦੋਂ ਆਪਣੇ ਦਿਮਾਗ ਨੂੰ ਯੂਜ਼ ਕਰੋਗੇ? ਹੱਥਾਂ ਦੇ ਵਿੱਚ ਮੋਬਾਈਲ ਫੜਨ ਨਾਲ ਕੁਝ ਨਹੀਂ ਹੁੰਦਾ। ਹੱਥਾਂ ਦੇ ਵਿੱਚ ਫੜੇ ਮੋਬਾਈਲਾਂ ਦੇ ਨਾਲ ਜੇਕਰ ਨੌਲੇਜ ਲਵਾਂਗੇ, ਲੋਕਾਂ ਦੀ, ਮੇਰੇ ਵਰਗਿਆਂ ਦੀ ਸਪੋਰਟ ਕਰਾਂਗੇ, ਪੇਜਾਂ ਨੂੰ ਫੋਲੋ ਕਰੋਗੇ, ਤੁਹਾਡੇ ਤੱਕ ਸੱਚ ਸਾਹਮਣੇ ਆਊਗਾ, ਫਿਰ ਤੁਸੀਂ ਆਵਾਜ਼ ਚੱਕ ਸਕਦੇ ਹੋ। ਤੇ ਆ ਪਿੱਛੇ ਅਖਬਾਰਾਂ ਦੇ ਢੇਰ ਦੇਖ ਲਓ, ਇਹ ਸਾਰੇ ਅਖਬਾਰ ਲਾਹ ਲਏ ਆ। ਲੋਕਾਂ ਦੇ ਘਰਾਂ 'ਚ ਅੱਜ ਅਖਬਾਰ ਨਹੀਂ ਪਹੁੰਚੇ, ਕਿਉਂਕਿ ਇਹਨਾਂ ਅਖਬਾਰਾਂ ਦੇ ਵਿੱਚ ਨਿਊਜ਼ ਲੱਗੀ ਸੀ ਉਸ ਕੋਠੀ ਦੇ ਬਾਰੇ, ਕੇਜਰੀਵਾਲ ਸਾਹਿਬ ਦੇ ਬਾਰੇ ਨਿਊਜ਼ ਲੱਗੀ ਸੀ, ਤੇ ਭਗਵੰਤ ਮਾਨ ਸਾਹਿਬ ਨੇ ਇਹ ਲੋਕਾਂ ਦੇ ਘਰੇ ਪਹੁੰਚਾਉਣੇ ਨਹੀਂ ਦਿੱਤੇ ਕਿ ਲੋਕਾਂ ਨੂੰ ਇਸ ਚੀਜ਼ ਬਾਰੇ ਨੌਲੇਜ ਮਿਲੇ ਹੀ ਨਾ, ਲੋਕਾਂ ਤੱਕ ਇਸ ਚੀਜ਼ ਦੀ ਖਬਰ ਪਹੁੰਚੇ ਹੀ ਨਾ। ਪਰ ਇੰਟਰਨੈਟ ਖਬਰ ਹਰੇਕ ਘਰੇ ਪਹੁੰਚਾ ਕੇ ਰਹੂਗਾ। ਆਪਦਾ ਆਪਦਾ ਫਰਜ਼ ਸਮਝ ਕੇ ਵੀਡੀਓ ਨੂੰ ਹਰੇਕ ਬੰਦੇ ਤੱਕ ਸ਼ੇਅਰ ਜ਼ਰੂਰ ਕਰ ਦਿਓ, ਚਾਹੇ ਤੁਹਾਨੂੰ ਦੋ ਮਿੰਟ ਲੱਗਣ ਸ਼ੇਅਰ ਕਰਨ 'ਚ, ਚਾਹੇ ਤੁਹਾਨੂੰ ਦਸ ਮਿੰਟ ਲੱਗਣ ਸ਼ੇਅਰ ਕਰਨ 'ਚ। ਧੰਨਵਾਦ।